ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਵਾਰਿਸ ਸ਼ਾਹ ਕਿੱਸਾ ਹੀਰ ਰਾਂਝਾ ਵਿੱਚ ਕਹਿੰਦਾ ਵਾ, ਵਾਰਿਸ ਸ਼ਾਹ ਲੁਕਾਈਏ ਜੱਗ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਕਦੇ ਵੀ ਕਿਸੇ ਨੂੰ ਆਪਣੇ ਬਾਰੇ ਸਭ ਕੁਝ ਨਹੀਂ ਦੱਸੀਦਾ ਹੁੰਦਾ, ਚਾਹੇ ਤੁਹਾਡਾ ਕਿੰਨਾ ਪਿਆਰਾ ਮਿੱਤਰ ਹੋਵੇ, ਕੁਛ ਵੀ ਹੋਵੇ। ਸਿਆਣੇ ਕਹਿੰਦੇ ਵੀ ਤੁਸੀਂ ਜਦੋਂ ਗੱਲ ਕਰਤੀ, ਉਹ ਤੁਹਾਡੇ ਕੋਲੋਂ ਗਈ, ਉਹ ਅਗਲੇ ਦੀ ਮਰਜ਼ੀ ਆ ਸਾਂਭ ਕੇ ਰੱਖੇ ਜਾਂ ਸਾਰੇ ਲੋਕਾਂ ਨੂੰ ਦੱਸ ਦੇਵੇ। ਸਾਡੇ ਇੱਕ ਪੱਤਰਕਾਰ ਆ, ਮੈਂ ਵੀ ਉਹਦੀਆਂ ਵੀਡੀਓ ਵੇਖਦਾ ਹੁੰਦਾ, ਮੈਨੂੰ ਨਾਂ ਤਾਂ ਨਹੀਂ ਹੁਣ ਯਾਦ ਆ ਰਿਹਾ। ਖਾਸੀਅਤ ਉਹਦੀ ਇਹ ਆ ਵੀ ਗੈਂਗਸਟਰਾਂ ਨਾਲ ਜ਼ਿਆਦਾ ਉਹ ਇੰਟਰਵਿਊ ਕਰਦਾ। ਥੋੜ੍ਹੇ ਦਿਨ ਪਹਿਲਾਂ ਡੋਨੀ ਬਾਲ ਨਾਲ ਕੀਤੀ ਉਹਨੇ। ਅਤੇ ਕੱਲ੍ਹ ਇੱਕ ਮੈਂ ਵੀਡੀਓ ਵੇਖੀ ਸੀਗੀ, ਇੱਕ ਸਰਪੰਚ ਸੀਗਾ ਬਟਾਲੇ ਲਾਗੇ ਕੋਈ ਪਿੰਡ ਆ ਉੱਥੋਂ ਦਾ, ਉਹਦੀ ਇੰਟਰਵਿਊ ਚੱਲ ਰਹੀ ਸੀ। ਅੱਛਾ, ਪੱਤਰਕਾਰਾਂ ਦਾ ਇੱਕ ਬੜਾ ਤਕੜਾ ਟੈਕਟ ਹੁੰਦਾ, ਇਹ ਅਗਲੇ ਬੰਦੇ ਨੂੰ ਉਕਸਾ ਕੇ, ਟਲਾ ਕੇ, ਉਲਝਾ ਕੇ ਇਹ ਸਾਰਾ ਕੁਝ ਹੀ ਪੁੱਛ ਲੈਂਦੇ ਆ। ਅੱਛਾ, ਉਹ ਸਰਪੰਚ ਦੱਸ ਰਿਹਾ ਸੀ ਆਪਣੇ ਬਾਰੇ ਵੀ ਇੱਦਾਂ ਮੈਨੂੰ ਜੱਗੂ ਭਗਵਾਨਪੁਰੀਏ ਨੇ ਮੇਰੇ ਕੋਲ ਅੱਸੀ ਨੱਬੇ ਲੱਖ ਰੁਪਏ ਦਾ ਸਮਾਨ ਲੈ ਲਿਆ ਜਾਂ ਪੈਸੇ ਲੈ ਲਏ। ਅਤੇ ਉਸ ਤੋਂ ਬਾਅਦ ਇੱਕ ਉਹਦੇ ਪਿੰਡ ਮੇਲਾ ਸੀਗਾ, ਉੱਥੇ ਫਾਇਰਿੰਗ ਹੋਈ। ਫਾਇਰਿੰਗ ਹੋਈ ਅਤੇ ਉਹ ਇਹਨੂੰ ਦੋ ਗੋਲੀਆਂ ਵੱਜੀਆਂ ਅਤੇ ਇੱਕ ਗੈਂਗਸਟਰ ਨੇ ਮਾਰਤਾ ਅਤੇ ਦੂਜਾ ਜਿਹੜਾ ਸੀ ਉਹ ਫਰਾਰ ਹੋ ਗਿਆ। ਪਰ ਉਹਦੇ ਵਿੱਚ ਕਹਿੰਦਾ ਵੀ ਪੁਲਿਸ ਨੇ ਮੇਰੇ 'ਤੇ ਪਰਚਾ ਦਰਜ ਕਰਤਾ ਸੀ ਕਤਲ ਦਾ। ਚਲੋ ਬਾਕੀ ਉਹ ਹੁਣ ਕੋਈ ਕੇਸ ਬਾਰੇ ਮੈਨੂੰ ਬਹੁਤਾ ਪਤਾ ਨਹੀਂ। ਇਹ ਜਿਹੜੇ ਪੱਤਰਕਾਰ ਸਾਹਿਬ ਨੇ ਨੇ ਜਦੋਂ ਡੋਨੀ ਬਾਲ ਨਾਲ ਕੀਤੀ ਸੀ ਨਾ, ਤਕਰੀਬਨ ਲੜ ਹੀ ਪੈਣ ਲੱਗਾ ਸੀ ਉਹਦੇ ਨਾਲ। ਉਹ ਡੋਨੀ ਬਾਲ ਵੀ ਗੁੱਸੇ 'ਚ ਆ ਗਿਆ ਸੀ। ਇਹ ਇਹਨੇ ਉਹਨੂੰ ਪੁੱਛਿਆ ਵੀ ਇਹ ਸਭ ਕੁਝ ਕਦੋਂ ਖਤਮ ਹੋਊਗਾ? ਉਹ ਕਹਿੰਦਾ ਜੀ ਬਸ ਜੱਗੂ ਭਗਵਾਨਪੁਰੇ ਨੂੰ ਤੇ ਬਿਸ਼ਨੋਈ ਨੂੰ ਲੈ ਕੇ ਮਾਰ ਦਿਓ ਤੇ ਸਾਡਾ ਕੰਮ ਖਤਮ ਆ, ਨਹੀਂ ਤੇ ਅਸੀਂ ਹਜੇ ਪੈਂਤੀ ਬੰਦੇ ਹੋਰ ਮਾਰਨੇ ਆ। ਪਹਿਲੀ ਗੱਲ ਇਹ ਆ ਵੀ ਇਹੋ ਜਿਹੀ ਗੱਲ ਜਿਹੜੀ ਉਹਨੇ ਕੀਤੀ ਆ, ਤੁਸੀਂ ਪਹਿਲਾਂ ਰਿਕਾਰਡਿੰਗ ਕੀਤੀ ਆ, ਐਡਿਟ ਕਰਨ ਲੱਗਿਆ ਇਹ ਗੱਲ ਕੱਢ ਦੇਣੀ ਚਾਹੀਦੀ ਆ। ਹੁਣ ਉਹ ਪੈਂਤੀ ਬੰਦੇ ਕੌਣ ਆ? ਹੁਣ ਪੈਂਤੀ ਸੌ ਬੰਦਿਆਂ ਨੂੰ ਧੜਕਣ ਲੱਗੀ ਵਧੀਆ ਹੋਣੀ ਆ, ਪਤਾ ਨਹੀਂ ਕਿਹਦੀ ਵਾਰੀ ਆ ਜਾਣੀ ਆ। ਜੇ ਇਹ 'ਚ ਕੋਈ ਮਾੜੀ ਜਿਹੀ ਵੀ ਕਾਣ ਹੋਊਗੀ, ਉਹਨੇ ਸੋਚੀ ਜਾਣਾ ਵੀ ਇਹ ਪੈਂਤੀਆਂ 'ਚ ਮੇਰਾ ਹੀ ਨਾਮ ਆ। ਇਹੋ ਜਿਹੀ ਗੱਲ ਨਹੀਂ ਵਿਖਾਉਣੀ ਚਾਹੀਦੀ। ਦੂਜਾ ਸਰਪੰਚ ਨੇ ਨਾ ਸਾਰਾ ਕੁਝ ਖੋਲ੍ਹ ਕੇ ਦੱਸਤਾ ਉਹਨੂੰ। ਗੱਲ ਇਹ ਆ ਵੀ ਹੁਣ ਜੇ ਪੁਲਿਸ ਉਹਦੀ ਨਹੀਂ ਸੀ ਸੁਣਦੀ ਜਾਂ ਹੁਣ ਨਹੀਂ ਸੁਣਦੀ, ਤੇ ਪੱਤਰਕਾਰ ਨੂੰ ਇੰਟਰਵਿਊ ਦੇਣ ਨਾਲ ਕਿਹੜਾ ਪੁਲਿਸ ਨੇ ਸੁਣਨ ਲੱਗ ਪੈਣਾ? ਸਗੋਂ ਹੋਰ ਖਿੱਝ ਜਾਂਦੇ ਆ ਵੀ ਚਲੋ ਤੂੰ ਦੇ ਇੰਟਰਵਿਊ ਤੇ ਚੱਲ ਠੀਕ ਆ ਫਿਰ। ਦੋ ਨੰਬਰ 'ਤੇ ਇਹ ਦੱਸਣ ਦੀ ਵੀ ਕੋਈ ਲੋੜ ਨਹੀਂ ਹੁੰਦੀ ਵੀ ਜਿਹੜਾ ਫਾਲਕਨ ਥਰਟੀ ਫੋਰ ਦਾ ਰਿਵਾਲਵਰ ਪਿਸਟਲ ਸੀਗਾ, ਉਹ ਮੇਰੇ ਰਿਸ਼ਤੇਦਾਰ ਫੌਜੀ ਦਾ ਸੀਗਾ, ਕਿਉਂਕਿ ਕੋਈ ਕਿਸੇ ਨੂੰ ਪਿਸਟਲ ਨਹੀਂ ਦੇ ਸਕਦਾ। ਪਿਸਟਲ ਤਾਂ ਬਹੁਤ ਦੂਰ ਦੀ ਗੱਲ ਆ, ਇੱਕ ਗੋਲੀ ਨਹੀਂ ਦੇ ਸਕਦਾ ਕਿਸੇ ਨੂੰ ਕੋਈ, ਅਤੇ ਨਾ ਹੀ ਕੋਈ ਬੰਦਾ ਆਪਣੇ ਘਰ 'ਚ ਫਾਇਰਿੰਗ ਕਰਕੇ ਪ੍ਰੈਕਟਿਸ ਕਰ ਸਕਦਾ। ਇਹ ਗੱਲਾਂ ਕਰਨ ਦੀ ਕੀ ਲੋੜ ਹੁੰਦੀ ਹੈ? ਕਿਸੇ ਨੂੰ ਪਤਾ ਹੋਣਾ ਪਹਿਲਾਂ, ਕਿਸੇ ਨੂੰ ਨਹੀਂ ਪਤਾ ਹੋਣਾ, ਹੁਣ ਸਭ ਨੂੰ ਹੀ ਪਤਾ ਲੱਗ ਗਿਆ। ਦੋ ਨੰਬਰ 'ਤੇ ਉਹਨੇ ਕਹਿ ਤਾ ਮੇਰੀ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਹੈ।
ਮੈਂ ਨਾ ਕਿਸੇ ਕੋਲ ਕਰੋੜ ਦੀ ਪ੍ਰਾਪਰਟੀ ਹੋਵੇ, ਕਿਸੇ ਕੋਲ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਹੋਵੇ, ਇਹ ਦੱਸਣਾ ਨਹੀਂ ਚਾਹੀਦਾ ਕਿਸੇ ਨੂੰ। ਹੁਣ ਪਤਾ ਨਹੀਂ ਇਹ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਬਾਰੇ ਸੁਣ ਕੇ ਜੱਗੂ ਭਗਵਾਨਪੁਰੀਏ, ਲੰਡਾ ਤੇ ਹੋਰ ਕਿ ਜਾਂ ਦੋਵਾਂ ਦਾ ਨਾਂ ਹੀ ਲਿਆ ਉਹਨੇ ਵੀ ਮੇਰੇ ਕੋਲ ਪੈਸੇ ਮੰਗਦੇ ਆ, ਹੋਰ ਪਤਾ ਨਹੀਂ ਕਿਹੜੇ ਕਿਹੜੇ ਦੇ ਮੂੰਹ 'ਚ ਪਾਣੀ ਆ ਜਾਣਾ, ਇਹਦੀ ਅਸਾਮੀ ਬੜੀ ਵੱਡੀ ਹੈ। ਫਿਰ ਇੱਕ ਹੋਰ ਗੱਲ ਕੀਤੀ ਵੀ ਮੇਰੇ ਕੋਲ ਹੁਣ ਬੁਲਟ ਪ੍ਰੂਫ ਗੱਡੀ ਹੈ। ਬੁਲਟ ਪ੍ਰੂਫ ਗੱਡੀ ਇਹ ਯਾਰ ਬੁੱਕਲ ਦੇ ਹਥਿਆਰ ਹੁੰਦੇ ਆ, ਪਿਸਤੌਲ ਹੋਇਆ, ਬੁਲਟ ਪ੍ਰੂਫ ਗੱਡੀ ਦੀ ਸਫ਼ਰ ਕਰ ਰਹੇ ਜੋ, ਕਿਸੇ ਨੂੰ ਪਤਾ ਬੁਲਟ ਪ੍ਰੂਫ ਗੱਡੀ ਆ ਰਹੀ ਹੈ ਕਿ ਨਾਰਮਲ ਗੱਡੀ ਆ ਰਹੀ ਹੈ। ਤੇ ਜਦੋਂ ਤੁਸੀਂ ਦੱਸ ਹੀ ਦਿੱਤਾ ਵੀ ਮੇਰੇ ਕੋਲ ਗੱਡੀ ਬੁਲਟ ਪ੍ਰੂਫ ਆ, ਤੇ ਅਗਲਾ ਫਿਰ ਤਿਆਰੀ ਵੀ ਉਹੋ ਜਿਹੀ ਕਰੂਗਾ। ਅੱਛਾ, ਇਹ ਬੁਲਟ ਪ੍ਰੂਫ ਗੱਡੀ ਹੋਣਾ ਇਹ ਮਤਲਬ ਹੰਡਰਡ ਪਰਸੈਂਟ ਜਿਹੜੀ ਸਿਕਿਉਰਿਟੀ ਆ ਉਹਦੀ ਗਰੰਟੀ ਨਹੀਂ ਹੈਗੀ। ਦੋ ਮਈ ਦੋ ਹਜ਼ਾਰ ਸਤਾਰਾਂ ਨੂੰ ਬਨੂੜ ਲਾਗੇ ਇੱਕ ਬੁਲਟ ਪ੍ਰੂਫ ਜਿਹਦੀਆਂ ਵੈਨਾਂ ਹੁੰਦੀਆਂ, ਕੈਸ਼ ਲੈ ਕੇ ਜਾਂਦੀਆਂ ਬੈਂਕਾਂ ਦਾ, ਵਿੱਚ ਉਹਦੇ ਦੋ ਹਥਿਆਰਬੰਦ ਗਾਰਡ ਸੀਗੇ। ਇਹ ਬਨੂੜ ਘੇਰ ਕੇ ਨਾ ਜੈਪਾਲ ਭੁੱਲਰ 'ਤੇ ਇਲਜ਼ਾਮ ਲੱਗਦਾ ਸੀਗਾ ਕਿ ਉਹ ਤੇ ਉਹਦੇ ਗੈਂਗ ਨੇ ਕੰਮ ਕੀਤਾ ਸੀ। ਚਾਰ ਪੰਜ ਮਿੰਟਾਂ ਵਿੱਚ ਹੀ ਉਹ ਲੁੱਟ ਕੇ ਲੈ ਗਏ ਸੀਗੇ ਸਾਰੇ। ਉਹਦੇ ਗੇਟ ਵੀ ਖੁੱਲ੍ਹ ਗਏ ਸੀਗੇ, ਗਾਰਡ ਵੀ ਬਾਹਰ ਆ ਗਏ ਸੀਗੇ ਤੇ ਬੁਲਟ ਪ੍ਰੂਫ ਗੱਡੀ ਵੀ ਖੁੱਲ੍ਹ ਗਈ ਤੇ ਉਹਦਾ ਪਿਛਲਾ ਖਜ਼ਾਨਾ ਵੀ ਖੁੱਲ੍ਹ ਗਿਆ ਸੀ। ਉਹ ਲੁੱਟਦੇ ਰਹੇ ਸੀਗੇ ਤੇ ਲੋਕੀ ਵੀਡੀਓ ਬਣਾਉਂਦੇ ਰਹੇ ਸੀ ਤੇ ਲਾਗੋਂ ਆਰਾਮ ਨਾਲ ਟ੍ਰੈਫਿਕ ਵੀ ਚੱਲ ਰਹੀ ਸੀ। ਇਸ ਲਈ ਭਾਈ ਜੋ ਤੁਹਾਡੇ ਕੋਲ ਹੈਗਾ ਵਾ, ਮੈਂ ਹੁਣ ਸਰਪੰਚ ਨੂੰ ਨਹੀਂ ਕਹਿ ਰਿਹਾ, ਮੈਂ ਸਭ ਨੂੰ ਕਹਿ ਰਿਹਾ ਵੀ ਤੁਹਾਡੇ ਕੋਲ ਕੀ ਆ, ਤੁਹਾਡੇ ਕੋਲ ਕੀ ਤਿਆਰੀ ਆ ਦੁਸ਼ਮਣ ਦੇ ਖਿਲਾਫ, ਜਾਂ ਤੁਹਾਡੇ ਤੋਂ ਕਿੰਨੀ ਜਾਇਦਾਦ ਆ, ਕੁਛ ਆ ਤੁਹਾਡੇ ਕੋਲ। ਇੱਕ ਤਾਂ ਤੂੰ ਕਹਿੰਦਾ ਵੀ ਜਿਹੜਾ ਹੈਗਾ ਵਾ ਜੱਗੂ ਭਗਵਾਨਪੁਰੀਆ, ਉਹਨੂੰ ਮੇਰੀ ਕੱਲੀ ਕੱਲੀ ਗੱਲ ਦਾ ਪਤਾ, ਉਹਨੂੰ ਤੇ ਪਤਾ ਨਹੀਂ ਪਤਾ ਹੈ ਕਿ ਨਹੀਂ ਹੈਗਾ। ਹੁਣ ਸਾਰੇ ਪੰਜਾਬ ਨੂੰ ਜ਼ਰੂਰ ਪਤਾ ਲੱਗ ਗਿਆ ਕਿ ਭਾਈ ਸਾਹਿਬ ਕੋਲ ਆ ਵਾ। ਹੁਣ ਮੈਨੂੰ ਸਰਪੰਚ ਦੀ ਉਮਰ ਕੋਈ ਤੀਹ ਬੱਤੀ ਸਾਲ ਲੱਗਦੀ ਆ। ਇਹੋ ਜਿਹੇ ਨਾ ਜਿਹੜੇ ਪੱਤਰਕਾਰ ਨੇ, ਇਹਨਾਂ ਕੋਲੋਂ ਭਾਈ ਕੋਈ ਇਨਾਮ ਨਹੀਂ ਮਿਲਣਾ, ਪਰ ਨੁਕਸਾਨ ਜ਼ਰੂਰ ਹੋ ਜਾਂਦਾ। ਅਗਾਂਹ ਤੋਂ ਮੇਰੇ ਵੀਰ ਥੋੜ੍ਹਾ ਜਿਹਾ ਸੋਚ ਸਮਝ ਕੇ ਗੱਲਾਂ ਕਰਿਆ ਕਰੋ ਇਹੋ ਜਿਹੀ। ਧੰਨਵਾਦ, thank you, ਸਤਿ ਸ਼੍ਰੀ ਅਕਾਲ।